ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇਹ ਸੂਟ ਪੇਂਟ ਕਰਨਾ ਦੱਸਦੇ। ਦੇਖੋ, ਇਹ ਆਪਾਂ ਸਾਰੇ ਫਲਾਵਰ ਬਣਾ ਲਏ, ਇੱਧਰ ਰਹਿੰਦਾ ਥੋੜ੍ਹਾ ਜਿਹਾ, ਦੋ ਕੁ ਰਹਿੰਦੇ, ਜਿਹਦੇ ਖਾਤਰ ਆਪਾਂ ਇਹ ਪਾਣੀ ਪਾ ਕੇ ਪਤਲਾ ਕੀਤਾ। ਚਿੱਟਾ ਵਾਈਟ ਕਲਰ ਹੈ ਦੇਖੋ, ਤੇ ਆਪਾਂ ਗੁਲਾਬੀ ਕਲਰ ਪਾਣੀ ਪਾ ਕੇ ਬਿਲਕੁਲ ਪਤਲਾ ਕੀਤਾ ਹੋਇਆ। ਤੇ ਆਪਾਂ ਬੁਰਸ਼ ਲਿਆ। ਹੁਣ ਤੁਹਾਨੂੰ ਬਣਾਉਣਾ ਦੱਸਦੇ ਹਾਂ। ਦੇਖੋ, ਇਹਨਾਂ 'ਤੇ ਆਪਾਂ ਹਜੇ ਇਹਨਾਂ ਦੀ ਕਰਨੀ ਹੈ, ਹਾਈਲਾਈਟ ਕਰਨੀ ਹੈ ਹਜੇ, ਤੇ ਫਿਨਿਸ਼ਿੰਗ ਨਹੀਂ ਕੀਤੀ ਗਈ, ਬਣਾ ਕੇ ਹੀ ਰੱਖੇ ਆ ਹਜੇ, ਤੇ ਤੁਹਾਨੂੰ ਦੱਸਾਂਗੇ। ਤੇ ਹੁਣ ਆਪਾਂ ਇੱਕ ਇੱਥੇ ਬਣਾਉਣਾ, ਇੱਕ ਇੱਥੇ, ਤੇ ਇੱਕ ਬਣਾ ਕੇ ਦੱਸਦੇ ਹਾਂ ਤੁਹਾਨੂੰ। ਦੇਖੋ, ਆਪਾਂ ਕਲਰ ਲਾਇਆ ਇਸ ਤਰ੍ਹਾਂ। ਬਿਲਕੁਲ ਪਤਲਾ ਲਾਇਆ ਕਲਰ। ਇਸ ਤਰ੍ਹਾਂ ਇਹ ਥੋੜ੍ਹਾ ਜਿਹਾ ਗਿੱਲਾ, ਹੁਣ ਆਪਾਂ ਪੂੰਝ ਲੈਂਦੇ ਬਰਸ਼। ਦੇਖੋ, ਆਪਾਂ ਗੁਲਾਬੀ ਕਲਰ ਲਿਆ ਤੇ ਆਪਾਂ ਇੱਥੋਂ ਲਾਉਣਾ। ਇਹ ਵੀ ਆਪਾਂ ਜਮਾਂ ਪਤਲਾ ਕੀਤਾ ਹੋਇਆ ਦੇਖੋ। ਇੱਥੋਂ ਆਪਾਂ ਐਂ ਕਰਦੇ ਹਾਂ।
ਇਹ ਦੋ ਵਾਰੀ ਕਰਨਾ ਪਊਗਾ ਆਪਾਂ ਨੂੰ, ਪਤਲਾ ਵਾਲਾ। ਹੁਣ ਆਪਾਂ ਦੇਖੋ ਐਂ ਕਰਨਾ, ਇਸ ਤਰ੍ਹਾਂ ਜਿੰਨਾ ਆਪਾਂ ਪਤਲਾ ਕਲਰ ਲਾ ਕੇ ਇਹਨੂੰ ਇਸ ਤਰ੍ਹਾਂ ਕਰੀ ਜਾਵਾਂਗੇ। ਇਸ ਤਰ੍ਹਾਂ ਇਹਨੂੰ ਮਾੜਾ ਜਿਹਾ ਸੁੱਕ ਜਾਣ ਦੇ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ। ਅਤੇ ਆਹ ਤੁਹਾਨੂੰ ਦੱਸਦੇ ਹਾਂ, ਦੇਖੋ ਪੂਰਾ ਸੋਫਟ ਆ ਇਹ, ਜਮਾਂ ਐਂ ਨਹੀਂ ਪਤਾ ਲੱਗਦਾ ਵੀ ਪੇਂਟ ਕੀਤਾ, ਜਮਾਂ ਨਹੀਂ ਪਤਾ ਲੱਗਦਾ। ਦੇਖੋ ਦੇਖੋ ਜੀ, ਥੋੜ੍ਹਾ ਜਿਹਾ ਸੁੱਕ ਗਿਆ। ਆਪਾਂ ਹੁਣ ਥੋੜ੍ਹਾ ਜਿਹਾ ਇੱਕ ਵਾਰੀ ਸੁੱਕ ਕੇ ਇਹਦੇ ਨਾਲ ਦਾ ਹੀ ਬਣ ਜੂਗਾ ਇਹ। ਦੇਖੋ ਇਸ ਤਰ੍ਹਾਂ। ਹੁਣ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਚਿੱਟਾ ਲਾਉਣਾ। ਦੇਖੋ ਚਿੱਟਾ ਲਾ ਕੇ ਇਸ ਤਰ੍ਹਾਂ। ਜੇ ਫਿੱਕਾ ਰਹਿ ਗਿਆ, ਆਪਾਂ ਇੱਕ ਵਾਰੀ ਹੋਰ ਇਹਨੂੰ ਕਰਾਂਗੇ, ਲਾਵਾਂਗੇ ਕਲਰ ਗੁਲਾਬੀ। ਦੇਖੋ ਹੁਣ ਆਪਾਂ ਇਸ ਤਰ੍ਹਾਂ ਕਰਦੇ ਹਾਂ।
ਇਸ ਤਰ੍ਹਾਂ ਨਾਲ ਦਾ ਹੀ ਬਣ ਜਾਊਗਾ ਜਮਾਂ। ਤਿੰਨ ਵਾਰੀ ਆਪਾਂ ਲਾ ਤਾ। ਜੇ ਮਾੜਾ ਮੋਟਾ ਰਹਿ ਗਿਆ ਆਪਾਂ ਦੁਬਾਰਾ ਫੇਰ ਲਾ ਲਾਂਗੇ। ਇੱਧਰ ਲਾ ਕੇ ਦੱਸਦੇ ਹਾਂ ਤੁਹਾਨੂੰ। ਦੇਖੋ ਆਪਾਂ ਚਿੱਟਾ ਕਲਰ ਲੈਣਾ ਇਸ ਤਰ੍ਹਾਂ। ਹੁਣ ਤੁਸੀਂ ਗੁਲਾਬੀ ਕਲਰ ਲੈਣਾ, ਇਹਨੂੰ ਇਹਦੇ ਨਾਲ ਮਿਲਾ ਦੇਣਾ। ਦੇਖੋ ਹੁਣ ਆਪਾਂ ਇੱਥੇ ਲੈਣਾ, ਦੇਖੋ ਇਸ ਤਰ੍ਹਾਂ। ਹੁਣ ਆਪਾਂ ਬਰਾਊਨ ਕਲਰ ਲੈਣਾ ਇਸ ਤਰ੍ਹਾਂ ਕਰ। ਹੁਣ ਆਪਾਂ ਚਿੱਟਾ ਕਲਰ ਲੈਣਾ। ਦੇਖੋ ਇਹ ਗਿੱਲਾ ਹਜੇ ਫੈਲਦਾ, ਤੇ ਇਹਦੇ ਆਪਾਂ ਇਸ ਤਰ੍ਹਾਂ ਲਾ ਦੇਣੇ ਆ, ਤੇ ਆਪਾਂ ਫੇਰ ਤੁਹਾਨੂੰ ਲਾ ਕੇ ਦਿਖਾਵਾਂਗੇ। ਫਿਰ ਇਹਦੀਆਂ ਪੱਤੀਆਂ ਬਣਾਵਾਂਗੇ ਆਪਾਂ, ਤੇ ਉਹ ਤੁਹਾਨੂੰ ਫਿਰ ਅਸੀਂ ਅਗਲੀ ਵੀਡੀਓ 'ਚ ਦੱਸਾਂਗੇ ਪੱਤੀਆਂ ਬਣਾਉਣੀਆਂ।
ਇਸ ਤਰ੍ਹਾਂ ਤੁਸੀਂ ਕਰੀ ਜਾਣਾ, ਜਿੰਨਾ ਤੁਸੀਂ ਉਹ ਕਰੋਗੇ, ਬੁਰਸ਼ ਘਸਾਓਗੇ, ਉਨੀ ਇਹਦੀ ਸ਼ਾਈਨਿੰਗ ਜ਼ਿਆਦਾ ਆਊ। ਅੱਜ ਸੁੱਕੇ ਤੋਂ ਕਰਨਾ ਆਪਾਂ ਚਿੱਟਾ, ਫਿਰ ਵਧੀਆ ਬਣੂਗਾ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ, ਪੱਤੀਆਂ ਦੱਸਾਂਗੇ ਤੁਹਾਨੂੰ ਉਹਦੇ ਵਿੱਚ। ਅਤੇ ਇਹ ਤੁਸੀਂ ਜੇ ਤੁਸੀਂ ਔਡਰ 'ਤੇ ਸੂਟ ਬਣਵਾਉਣੇ, ਪੇਂਟ ਕਰਵਾਉਣੇ ਤਾਂ ਤੁਸੀਂ ਤਿਆਰ ਕਰਵਾ ਸਕਦੇ ਹੋ। ਅਤੇ ਇਹ ਆਪਾਂ ਸ਼ਰਟ ਤਿਆਰ ਕੀਤੀ ਹੋਈ ਹੈ, ਸ਼ਰਟ 'ਤੇ ਪੇਂਟ ਕਰਦੇ ਹਾਂ, ਇਕੱਲੀ ਸ਼ਰਟ ਹੈ ਇਹ। ਅਤੇ ਇਹ ਤੁਹਾਨੂੰ ਪੱਤੀਆਂ ਅਗਲੀ ਵੀਡੀਓ 'ਚ ਦੱਸਾਂਗੇ। ਚਲੋ ਜੀ, ਆਪਾਂ ਅਗਲੀ ਵਾਰ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।